ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ ਬਾਲਮੀਕੀ ਮਜਬੀ ਸਿੰਘ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਪੱਠੇ ਪਾਉਂਦਾ ਸੀ ਪੱਠੇ ਪੱਠੇ ਪਾਉਂਦਾ ਸੀ ਪੱਠੇ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ ਰਾਜਨੀਤੀ ਤੇ ਮਾਨਸਿਕਤਾ ਇਹ ਤਾਂ ਖੁੱਲ ਕੇ ਲੋਕਾਂ ਦੇ ਸਾਹਮਣੇ ਮੁਜ਼ਾਹਰ ਕੀਤੀ ਤੇ ਕੱਲ ਕਹਿੰਦੇ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਸੀ ਉਹ ਮਜਬੀ ਸਿੰਘ ਰੰਗ ਕਾਲਾ ਪੱਠੇ ਪਾਉਂਦੇ ਸੀ ਕਾਂਗਰਸ ਨੇ ਚਾਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸમાન ਆ ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ ਕੀ ਗੱਲ ਕੱਲ ਬਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸમાન ਮੁੱਚੀ ਕਾਂਗਰਸ ਸਮੇਤ ਰਾਹੁਲ ਗਾਂਧੀ ਇਹ ਦੱਸੇ ਕਿ ਰਾਜਾ ਵੜਿੰਗ ਦੇ ਖਿਲਾਫ ਕੀ ਐਕਸ਼ਨ ਹੋ ਰਿਹਾ ਤੇ ਸਮੁੱਚੀ ਕਾਂਗਰਸ ਪੰਜਾਬ ਤੋਂ ਕੌਮ ਤੋਂ ਤੇਜ ਤੋਂ ਰਾਜਾ ਵੜਿੰਗ ਦੇ ਇਸ ਬਿਆਨ ਵਾਸਤੇ ਮਾਫੀ ਦੇਖੋ ਜਿਸ ਤਰੀਕੇ ਦੇ ਬਿਆਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਦੇ ਰਹੇ ਨੇ ਉਹਦੇ ਤੇ ਤਾਂ ਰਾਹੁਲ ਗਾਂਧੀ ਸਾਹਿਬ ਦਾ ਸਪਸ਼ਟਿਕਰਨ ਬਣਦਾ ਕਿਉਂਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ, ਰਾਜਨੀਤੀ ਤੇ ਮਾਨਸਿਕਤਾ ਇਹਦਾ ਖੁੱਲ ਕੇ ਲੋਕਾਂ ਦੇ ਸਾਹਮਣੇ ਮੁਜ਼ਾਕਾ ਕੀਤੀ ਹਲੇ ਪਿਛਲੇ ਦਿਨੀ ਫਿਰਕੂਵਾਦੀ ਸਿਆਸਤ ਕਰਨ ਲੱਗੇ ਖਾਲਸਪਤਾਨ ਦਾ ਬਿਆਨ ਦਿੱਤਾ ਤੇ ਕੱਲ ਕਹਿੰਦੇ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਸੀ ਉਹ ਮਜਬੀ ਸਿੰਘ ਰੰਗ ਕਾਲਾ ਪੱਠੇ ਪਾਉਂਦੇ ਸੀ ਕਾਂਗਰਸ ਨੇ ਚਾਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕਾਂਗਰਸ ਜਾਂ ਦੇਸ਼ ਦੇ ਵਿੱਚ ਕਾਂਗਰਸ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੈ ਕਿ ਸਮਾਜ ਦੇ ਵਿੱਚ ਕਾਂਗਰਸ ਵੰਡੀਆਂ ਪਾਉਣੀਆਂ ਚਾਹੁੰਦੀ ਹੈ ਔਰ ਅੱਜ ਸਪਸ਼ਟੀਕਰਨ ਦੇਣਾ ਹੈ ਰਾਜਾ ਵੜਿੰਗ ਕਿਉਂਕਿ ਹੁਣ ਚਾਰੇ ਪਾਸਿਓਂ ਘਿਰ ਕੇ ਨਿੰਦਾ ਹੋ ਰਹੀ ਹੈ ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸમાન ਹੈ ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ ਕੀ ਗੱਲ ਕੱਲ ਬਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸમાન ਨੇ ਔਰ ਸਪਸ਼ਟੀਕਰਨ ਦੇਣਾ ਹੈ ਫੇਰ ਇੱਕ ਨਵੀਂ ਕੌਂਟਰੋਵਰਸੀ ਕਹਿੰਦੇ ਜੀ ਦੇਖੋ ਗਾਂਧੀ ਜੈਲ ਸਿੰਘ ਜੀ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਤਾ ਸੀ ਅਸੀਂ ਬੂਟਾ ਸਿੰਘ ਜੀ ਤਾਂ ਗ੍ਰਹਿ ਮੰਤਰੀ ਬਣਾਇਆ ਉਹ ਤਾਂ ਕਹਿੰਦੇ ਮੈਂ ਕੱਲ ਹੀ ਦੱਸਿਆ ਆਰਮੀ ਦਾ ਜਨਰਲ ਬਣਾਤੇ ਕਾਂਗਰਸ ਨੇ ਮਤਲਬ ਇਹ ਲੋਕਾਂ ਦੇ ਵਿੱਚ ਕੋਈ ਕੈਪੇਬਿਲਿਟੀ ਨਹੀਂ ਸੀ ਇਹ ਲੋਕਾਂ ਦੇ ਵਿੱਚ ਆਪਣੀ ਕੋਈ ਕੰਟਰੀਬਿਊਸ਼ਨ ਕੰਟਰੀਬਿਊਸ਼ਨ ਨਹੀਂ ਸੀ ਕਿ ਕੱਲੀ ਕਾਂਗਰਸ ਨੇ ਚੱਕ ਕੇ ਇਹ ਦੇਸ਼ ਦੀ ਸਰਮਹਾਰ ਸੰਸਥਾਵਾਂ ਤੇ ਪਹੁੰਚੋਤੇ ਹਨ ਤਾਂ ਫਿਰ ਅੱਜ ਵੀ ਜਿਹੜੇ ਸਾਡੇ 에ਅਰ ਫੋਰਸ ਦੇ ਚੀਫ ਨੇ ਉਹ ਵੀ ਸਰਦਾਰ ਨੇ ਉਹ ਦੱਸੋ ਜੀ ਫਿਰ ਕੀ ਦੀ ਕੰਟਰੀਬਿਊਸ਼ਨ ਸੋ ਇਸ ਤਰੀਕੇ ਦੇ ਜਿਹੜੇ ਬਿਆਨ ਨੇ ਇਹ ਸਪਸ਼ਟ ਕਰਦਾ ਹੈ ਕਿ ਸਿਰਫ ਤੇ ਸਿਰਫ ਸਮਾਜ ਨੂੰ ਤੁਸੀਂ ਲੋਕ ਵੰਡ ਕੇ ਦੇਖ ਰਹੇ ਹੋ ਗੁਰੂ ਸਾਹਿਬ ਦਾ ਤਾਂ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨੋ ਤੁਸੀਂ ਵੰਡੀਆਂ ਰੰਗ ਦੇ ਆਧਾਰ ਤੇ ਵੀ ਪਾ ਰਹੇ ਹੋ ਤੁਸੀਂ ਸਮਾਜ ਦੇ ਆਧਾਰ ਤੇ ਵੀ ਪਾ ਰਹੇ ਹੋ ਔਰ ਇਹੀ ਕਾਂਗਰਸ ਦੀ ਰਾਜਨੀਤੀ ਹੈ ਫਿਰ ਲੋਕਾਂ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਭਾਈ ਜਿਹੜੇ ਸਿੱਖਾਂ ਦੀ ਅੱਜ ਅਸੀਂ ਗੱਲ ਕਰਦੇ ਆ ਤੁਸੀਂ ਘਾਰ ਨਹੀਂ ਤੇ ਜਨਰਲ ਬਣਾਤੇ ਤੇ ਭਾਈ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਨਾਲ ਹਮਲਾ ਵੀ ਤਾਂ ਐਸੇ ਕਾਂਗਰਸ ਨੇ ਕੀਤਾ ਦਿੱਲੀ ਚ 84 ਕਤਲਿਆਂ ਵੀ ਐਸੇ ਕਾਂਗਰਸ ਨੇ ਕੀਤਾ ਜਿਹਨੂੰ ਰਜੀਵ Gandhi ਸਾਹਿਬ ਨੇ ਡਿਫੈਂਡ ਕੀਤਾ ਇਹੀ ਰਾਜਨੀਤੀ ਅੱਜ ਤੱਕ ਕਾਂਗਰਸ ਖੇਡਦੀ ਆਈ ਹੈ ਤੇ ਇਹੀ ਰਾਜਨੀਤੀ ਨੂੰ ਬੜਾਵਾ ਦਿੱਤਾ ਜਾ ਰਿਹਾ ਸੋ ਹੁਣੇ ਸਾਰੀਆਂ ਗੱਲਾਂ ਤੇ ਰਾਹੁਲ Gandhi ਦੇਣ ਸਪਸ਼ਟਿਕਰ ਤੇ ਜਿਹੜੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜੀ ਮੇਰੇ ਜਿਹੜੀ ਸਟੇਟਮੈਂਟ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ ਮੈਂ ਕਹਿੰਨਾ ਵੜਿੰਗ ਸਾਹਿਬ ਕਰਾਓ ਪਰਚਾ ਜਿਹਨੇ ਤੋੜੀ ਮਰੋੜੀ ਹੈ ਤੁਹਾਡੀ ਸਟੇਟਮੈਂਟ ਕਰਾਓ ਆਈਟੀ ਐਕਟ ਦਾ ਪਰਚਾ ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਤੋੜੀ ਮਰੋੜੀ ਹੈ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਤੋਂ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਕੌਮ ਤੋਂ ਇਹ ਜਿਹੜੇ ਬਿਆਨ ਨੇ ਇਹ ਹਰ ਇੱਕ ਤੁਸੀਂ ਸਿੱਖ ਦਾ ਅਪਮਾਨ ਕਰ ਰਹੇ ਹੋ ਤੁਸੀਂ ਇਹ ਜਿਹੜੀ ਜਾਤੀਵਾਦੀ ਸਿਆਸਤ ਪੰਜਾਬ ਦੇ ਵਿੱਚ ਕਰਨੀ ਚਾਹੁੰਦੇ ਹੋ ਇਹ ਪੰਜਾਬ ਨੇ ਨਕਾਰ ਹੀ ਹੋਈ ਹੈ ਇਹ ਪੰਜਾਬ ਦੇ ਵਿੱਚ ਚੱਲਣੀ ਨਹੀਂ ਸੋ ਸਮੁੱਚੀ ਕਾਂਗਰਸ ਸਮੇਤ ਰਾਹੁਲ ਗਾਂਧੀ ਇਹ ਦੱਸੇ ਕਿ ਰਾਜਾ ਵੜਿੰਗ ਦੇ ਖਿਲਾਫ ਹੁਣ ਕੀ ਐਕਸ਼ਨ ਹੋ ਰਿਹਾ ਤੇ ਸਮੁੱਚੀ ਕਾਂਗਰਸ ਪੰਜਾਬ ਤੋਂ ਕੌਮ ਤੋਂ ਦੇਸ਼ ਤੋਂ ਰਾਜਾ ਬੜਿੰਗ ਦੇ ਇਸ ਬਿਆਨ ਵਾਸਤੇ ਮਾਫੀ ਮੰਗਦਾ